ਨੰਗਲ ਅਤੇ ਨੂਰਪੁਰ ਬੇਦੀ ਦੇ ਵਿਚਕਾਰ ਪੈਂਦੇ ਕਾਨਪੁਰ ਖੂਹੀ ਵਿਖੇ ਅੱਜ ਤੜਕਸਾਰ 3 ਵਜੇ ਦੇ ਕਰੀਬ ਕਰਿਆਨੇ ਦੀ ਦੁਕਾਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕਾਨਪੁਰ ਖੂਹੀ ਮੇਨ ਰੋਡ ਤੇ ਬਣੇ ਕਰਿਆਨੇ ਦੀ ਦੁਕਾਨ ਦੇ ਮਾਲਕ ਬਲਦੇਵ ਸਿੰਘ ਨੇ 3 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਦਫ਼ਤਰ ਵਿੱਚ ਫੋਨ ਕੀਤਾ ਗਿਆ ਅਤੇ ਸੂਚਨਾ ਮਿਲਣ ਤੇ ਤੁਰੰਤ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚੀ ਅਤੇ ਉਸਨੇ ਅੱਗ ਤੇ ਕਾਬੂ ਪਾਇਆ, ਪਰ ਉਸ ਸਮੇਂ ਤੱਕ ਏਸੀ, ਫਰਿੱਜ, ਸੀਸੀਟੀਵੀ ਕੈਮਰੇ ਆਦਿ ਦਾ ਨੁਕਸਾਨ ਹੋ ਗਿਆ ਹੈ, ਪਰ ਸਮੇਂ ਰਹਿੰਦੇ ਕਰਿਆਨੇ ਦੇ ਕਾਫੀ ਸਮਾਨ ਨੂੰ ਬਚਾ ਲਿਆ ਗਿਆ ਹੈ।
ਸੋਚ ਇੱਧਰ ਮਾਰੀ, ਇਹਦੇ ਵਿੱਚ ਮਾਰ ਇੱਧਰ। ਆਹ ਇਹ ਕੈਮਰੇ ਵਾਲਾ ਸਿਸਟਮ ਸਾਰਾ ਉੱਡ ਲਿਆ।
ਉਹ ਤਾਂ ਏਸੀ।
ਏਸੀ ਮਾਰੀ, ਏਸੀ। ਹੋਰ ਤਾਂ ਨਹੀਂ ਕੁਛ? ਅੱਗੇ ਚਲੀ, ਅੱਗੇ ਚਲੀ। ਬਚਾਅ ਹੋ ਗਿਆ ਭਾਈ, ਬਸ ਕਵਰ ਕਰ ਲਿਆ ਇਹਨਾਂ ਨੇ। ਬਹੁਤ ਜ਼ਿਆਦਾ ਬਚਾਅ ਹੋ ਗਿਆ। ਉਧਰ ਦੇਖੀ, ਕਵਰ ਹੈ ਨਾ, ਬਾਕੀ ਬਚਾਅ ਹੋ ਗਿਆ। ਛੱਤ ਹੋਈ, ਏਸੀ ਹੋਇਆ।
ਨਹੀਂ ਤਾਂ ਮੈਂ ਕਿਹਾ ਇੱਥੋਂ ਘੁਮਾ ਲਈਏ ਪਰੇ ਨੂੰ।
ਮੈਂ ਰਜੇਸ਼ ਕੁਮਾਰ, ਫਾਇਰਮੈਨ ਨਿਆ ਨੰਗਲ ਕੌਂਸਲ ਨੰਗਲ ਤੋਂ। ਸਾਨੂੰ ਤਕਰੀਬਨ 3 ਕੁ ਵਜੇ ਕਾਲ ਆਈ ਸੀਗੀ ਕਿ ਕਾਨਪੁਰ ਖੂਹੀ ਕਰਿਆਨੇ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ। ਅਸੀਂ ਮੌਕੇ ਉੱਤੇ ਆ ਕੇ ਦੇਖਿਆ ਕਿ ਅੱਗ ਕਾਫੀ ਸੀਗੀ ਤੇ ਜਿਸ ਵਿੱਚ ਦੁਕਾਨ ਦਾ ਏਸੀ, ਫਰਿੱਜ ਤੇ ਕੈਮਰੇ ਵਗੈਰਾ ਤੇ ਹੋਰ ਕਰਿਆਨੇ ਦਾ ਸਮਾਨ ਕਾਫੀ ਜਲ ਚੁੱਕਿਆ ਸੀਗਾ। ਮੌਕੇ ਉੱਤੇ ਪਹੁੰਚ ਕੇ ਅਸੀਂ ਅੱਗ ਉੱਤੇ ਕਾਬੂ ਪਾਇਆ ਗਿਆ। ਇਸ ਵਿੱਚ ਕਰਿਆਨੇ ਦਾ ਕਾਫੀ ਸਮਾਨ ਬਚਾ ਲਿਆ ਗਿਆ ਤਕਰੀਬਨ।